ਫੋਨ ਹੀ ਨਹੀਂ ਚੁੱਕਦੇ ਕਿ ਟਾਈਮ ਤਾਂ ਹੋਇਆ ਪਿਆ ਬੱਚਿਆਂ ਦਾ, ਇੰਨਾ ਟਾਈਮ ਹੋ ਗਿਆ। ਓਹੋ, ਲੈ ਮੰਮੀ ਦਾ ਫੋਨ ਹੀ ਨੀ ਚੁੱਕਦੇ, ਜਵਾਕਾਂ ਦਾ ਟਾਈਮ ਹੋਇਆ ਪਿਆ।
ਉਹ ਵੀ ਕਿੱਥੇ ਗਿਆ ਆਇਆ ਨੀ ਗਾ ਤੇ ਫੋਨ ਦਾ ਪਤਾ ਕਰਕੇ ਜਵਾਕਾਂ ਨੂੰ ਲੈਣ ਜਾਣਾ, ਟਾਈਮ ਹੋਇਆ ਪਿਆ।
ਫੋਨ ਤੇ ਪੰਗੇ ਲੈਂਦਾ ਹੋਣਾ, ਮੈਂ ਵੇਖ ਕੇ ਆਉਣਾ ਬਾਹਰ ਜਾ ਕੇ। ਉਹ ਬੈਠਾ, ਜਵਾਕਾਂ ਨੂੰ ਨਹੀਂ ਲੈਣ ਜਾਣਾ? ਟਾਈਮ ਤਾਂ ਹੋ ਗਿਆ। ਉਹ ਜਵਾਕਾਂ ਨੂੰ ਨਹੀਂ ਲੈਣ ਜਾਣਾਗਾ? ਤਿੰਨ ਘੰਟੇ ਹੋ ਗਏ ਤੈਨੂੰ ਆਵਾਜ਼ਾਂ ਮਾਰਦਿਆਂ ਨੂੰ।
ਓਏ ਹੋਏ, ਕਿੰਨਾ ਟਾਈਮ ਹੋ ਗਿਆ?
ਉਹ ਟਾਈਮ ਤਾਂ ਤਾਂ ਹੋਇਆ ਪਿਆ ਹੈਗਾ।
ਇਹਨੂੰ ਬਸ ਐਂ ਹੀ ਕਰੀ ਜਾਣਾ, ਠੀਕ ਹੈ?
ਠੀਕ ਹੈ।
ਆ ਰੀਲਾਂ ਦਾ ਵੀ ਪੰਗਾ ਹੀ ਆ ਯਾਰ, ਪਤਾ ਹੀ ਨਹੀਂ ਲੱਗਦਾ ਟਾਈਮ ਜਾਂ ਕਦੋਂ ਹੋ ਗਿਆ। ਤੇ ਉਧਰੋਂ ਜਵਾਕਾਂ ਨੂੰ ਵੀ ਲੈਣ ਜਾਣਾ ਯਾਰ। ਆਪਾਂ ਵੀ ਹੁਣ ਡੈਡੀ ਨੂੰ ਫੜਾਤਾ ਫੋਨ, ਵੇ ਨਾ ਕਿੰਨਾ ਟਾਈਮ ਲਾਉਂਦੇ ਆ। ਪਤਾ ਲੱਗਦਾ ਨਾ, ਸਵਾਦ ਦਾ ਪਤਾ ਲੱਗੂ ਅੱਜ ਇਹਨਾਂ ਨੂੰ ਵੀ ਕਿਵੇਂ ਰੀਲਾਂ ਵੇਖਣ ਦੇ ਕਿੰਨਾ ਕੁ ਟਾਈਮ ਕਿਵੇਂ ਲੰਘਦਾ। ਲੋ ਵੀ ਅਸੀਂ ਤਾਂ ਮੂੰਗਫਲੀ ਲੈ ਕੇ ਵੀ ਆ ਕੇ ਤੇ ਡੈਡੀ ਹੁਣੀ ਦੇ ਨੇ ਕਿੱਥੇ ਆ। ਰੁਕ ਜਾ ਰੁਕ ਜਾ, ਤੇਲ ਵੀ ਚੋਣਾ ਸਿਮਰਜੀਤ ਤੋਂ ਇੱਧਰ। ਸਾਡੇ ਘਰੇ ਵੀ ਮੂੰਗਫਲੀ ਆਈ ਆ, ਵੰਡਾਂਗੇ ਲੋਹੜੀ ਹੁਣ ਆਪਾਂ।
ਮੈਂ ਕਿੱਥੇ ਗਿਆ ਡੈਡੀ?
ਫੋਨ ਫੜਾ ਗਿਆ ਤੂੰ ਭਰਾਵਾ, ਤੇ ਉਹ ਕਹਿੰਦੇ ਆਂਦੇ ਉੱਥੇ ਬੈਠਾ ਹੋਣਾ ਫੋਨ ਵੇਂਦਾ।
ਉੱਥੇ ਹੀ ਬੈਠੇ ਅਜੇ ਤੱਕ? ਵੇਖ ਕੇ ਆਉਣੇ ਅੰਦਰ ਜਾ ਕੇ ਮੈਂ, ਉੱਥੇ ਤਾਂ ਨਹੀਂ ਕਿਤੇ ਬੈਠੇ। ਲੈ ਵੀ ਮਿੱਤਰੋ, ਮੱਲਾ ਰੀਲ ਵਾਲੇ ਚੱਕਰ 'ਚ ਡੈਡੀ ਵੀ ਫਸ ਗਏ। ਲੋ ਬੈਠੇ ਤਾਂ ਵੇਖ ਕੇ ਜਾਂਦੇ। ਲੈ ਆਇਆ, ਦਸ ਮਿੰਟ। ਉਹ ਤੁਹਾਨੂੰ ਸੱਤ ਘੰਟੇ ਹੋ ਗਏ ਬੈਠੇ ਨੂੰ, ਹਨੇਰਾ ਹੋ ਗਿਆ, ਤੁਹਾਨੂੰ ਪਤਾ ਨਹੀਂ ਲੱਗਦਾ?
ਉਹ ਫੜ ਲਿਆ ਭੈਣ ਚੋ ਕੰਜਰਖਾਨਾ, ਮੈਥੋਂ ਨਹੀਂ ਹੁੰਦਾਗਾ।
ਨਹੀਂ ਤਾਂ ਤੁਸੀਂ ਟਾਈਮ ਤਾਂ ਵੇਖ ਲੈਣਾ ਸੀ, ਹਨੇਰਾ ਕਿੰਨਾ ਹੋ ਗਿਆ।
ਇੱਕ ਜਾਲ ਆ ਭੈਣ ਦੇ ਵਿੱਚ ਬੰਦਾ ਫਸ ਜੇ ਤੇ ਨਿਕਲਦਾ ਨਹੀਂਗਾ।
ਉਹ ਤੇ ਮੈਂ ਮੈਂ ਤੁਹਾਨੂੰ ਇਹ ਚੱਕਰ 'ਚ ਹੀ ਤਾਂ ਕਿਹਾ ਸੀਗਾ।
ਚੱਲ ਮੈਂ
ਆਜੋ, ਲੱਗਿਆ ਨੈਟ ਇੱਕ ਜਾਲ ਆ ਇਹ।
ਉਹ ਪੁੱਛੇ ਨਾ, ਮੈਂ ਤਾਂ ਕੰਜਰਖਾਨਾ ਭੈਣ ਦੇ ਮੈਂ
ਤੇ ਮੈਂ ਤੁਹਾਨੂੰ ਐਵੇਂ ਤਾਂ ਨਹੀਂ ਕਿਹਾ, ਮੈਂ ਤਾਂ ਤੁਹਾਨੂੰ ਕਿਹਾ ਚੱਲ ਵੇਖ ਲਓ ਭਾਈ ਤੁਸੀਂ ਕੀ ਹੈ।
ਕੀ ਹੋਇਆ ਮੈਂ
ਇਹ ਨੈਟ ਇੱਕ ਜਾਲ ਆ ਬਈ, ਇਹਦੇ 'ਚ ਧਿਆਨ ਦੀਆਂ ਚੀਜ਼ਾਂ ਜਿਹੜੀਆਂ ਤੁਹਾਡੇ ਕੰਮ ਵਾਲੀਆਂ ਚੀਜ਼ਾਂ ਉਹ ਤੁਸੀਂ ਵਰਤਿਆ ਕਰੋ। ਇਹ ਰੀਲਾਂ ਰੂਲਾਂ ਵੇਖ ਕੇ ਤੱਕ ਟਾਈਮ ਪਾਸ ਨਾ ਕਰੋ ਤੇ ਜਿਹੜੇ ਕੰਮ ਤੋਂ ਸਿੱਖਿਆ ਲੈਣ ਵਾਲੀ ਚੀਜ਼ਾਂ ਉਹ ਤੁਸੀਂ ਦੇਖਿਆ ਕਰੋ। ਆਹ ਵੇਖ ਲਓ ਡੈਡੀ, ਹੁਣ ਤੁਸੀਂ ਵੇਖ ਲਓ, ਦੁਪਹਿਰੇ ਮੈਂ ਛੱਡ ਕੇ ਗਿਆ, ਕ- ਪਹਿਲਾਂ ਤਾਂ ਮੈਂ ਰੀਲਾਂ ਦੇ ਵਿੱਚ ਐ ਲੱਗਾ ਰਿਹਾ ਤੇ ਹੁਣ ਡੈਡੀ ਵੇਖ ਲਓ ਹਨੇਰਾ ਹੋ ਗਿਆ, ਤੁਹਾਨੂੰ ਟਾਈਮ ਲੱਗਿਆ ਪਤਾ। ਇਸੇ ਕਰਕੇ ਤੁਹਾਡੇ ਹੱਥ ਜੋੜ ਕੇ ਬੇਨਤੀ ਹੈ, ਜਿਹੜਾ ਯੂਥ ਆ ਕੱਲੀਆਂ ਰੀਲਾਂ ਤੇ ਐ ਨਾ ਕਰੇ, ਟਾਈਮ ਵੇਸਟ ਕਰੇ, ਕੋਈ ਚੱਜ ਦਾ ਕੰਮ ਕਰੇ। ਚਲੋ ਠੀਕ ਹੈ, ਅਸੀਂ ਚੱਲੇ ਹੁਣ, ਓਕੇ ਬਾਏ।